ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਰਣਜੀਤ Dhadrianwale ਅੱਜ ਉਹਨਾਂ ਸਿੱਖਾਂ ਨੂੰ Exposed ਕਰਨ ਡਏ ਆ ਜਿਹੜੇ ਕਿ ਡੇਰਾ ਸੱਚਾ ਸੌਦਾ ਜਾ ਕੇ Ramrahim ਦੇ ਅੱਗੇ ਮੱਥਾ ਟੇਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਉਹ ਸਬੂਤਾਂ ਦੇ ਆਧਾਰ ਤੇ ਇਹ ਗੱਲ ਕਰਨ ਡਏ ਹੈਗੇ। ਸੋ ਚੱਲ ਕੇ ਵੀਡੀਓ ਵੇਖਦੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਆਪਣੇ ਅੰਦਰ ਦੀ ਜ਼ਮੀਰ ਦੀ ਆਵਾਜ਼ ਸੁਣੋ। ਜੇ ਸਰਸੇ ਵਾਲੇ ਸਾਹਮਣੇ ਨੱਚਣਾ ਪੈ ਜੇ, ਫਿਰ ਆਵਾਜ਼ ਜ਼ਮੀਰ ਦੀ ਸੁਣਾਂਗੇ ਕਿ ਨਹੀਂ? ਕਿਉਂ ਬਈ? ਉਹ ਕੱਲ ਕੰਨਵਰ ਗਰੇਵਾਲ ਗਿਆ ਨਹੀਂ ਉਹਦੇ ਸਰਸੇ ਵਾਲੇ ਦੇ ਗੇਟ 'ਚ, ਉਹਦੇ ਬੂਹੇ 'ਚ ਨੱਚ ਕੇ ਨਹੀਂ ਆਇਆ? ਕੱਲ ਨਾ ਉੱਥੇ ਨੈੱਟ ਦੇ ਉੱਤੇ ਆ ਰਿਹਾ ਸੀ, ਕਹਿੰਦੇ ਜੀ ਉਹ ਗਾਉਣ ਵਾਲੇ ਨੇ ਜਾਣਾ। ਹੁਣ ਵੇਖੋ, ਬੜੇ ਬੰਦੇ ਇਹਨਾਂ ਗਾਇਕਾਂ ਦੇ ਫੈਨ ਹੋਣਗੇ, ਮੇਰੇ ਵਾਸਤੇ ਰੌਲਾ ਤੇ ਪਾਉਣਗੇ, ਪਾ ਲੈਣ। ਮੈਂ ਤੇ ਕਿਹਾ ਹੀ ਹੈ ਵੀ ਮੈਂ ਸੱਚ ਕਿਹਾ ਕਰਨਾ ਹੈ ਨਾ, ਕਿਹਾ ਹੀ ਸੀ ਸ਼ਨੀਵਾਰ। ਲੈ ਪਹਿਲਾਂ ਹੀ ਸੁਣੋ, ਸਣੇ ਨਾਂ ਲੈ ਕੇ ਪਹਿਲਾਂ ਹੀ ਦੱਸਦਾ। ਕੱਲ ਨਾ ਇਹਨਾਂ ਨੇ ਫੇਸਬੁੱਕ ਤੇ ਨੈੱਟ ਦੇ ਉੱਤੇ ਪਿਆ ਹੋਇਆ ਸੀ ਵੀ ਅੱਜ ਮੈਂ ਮਿਲਾਂਗਾ ਉੱਥੇ ਤੁਹਾਨੂੰ, ਕਿੱਥੇ? ਡੇਰਾ ਸੱਚਾ ਸੌਦਾ। ਤੇ ਗੁਰੂ ਗੁਰੂ ਲਿਖਿਆ, ਗੁਰੂ Ramrahim ਦੀ ਉੱਥੇ ਮਿਲਾਂਗਾ, ਕਰਮ ਮੇਰੇ ਜਾਗੇ ਆ ਤੇ ਉੱਥੇ ਮਿਲਾਂਗਾ, ਇਹੀ ਕਿਹਾ ਸੀ। ਹੁਣ ਇਹ ਹੋਣਾ ਵੀ ਉੱਥੇ ਤੇ ਫੱਟੇ ਚੱਕ ਦੇਣੇ ਨੇ ਅਗਲਿਆਂ ਨੇ ਜਾ ਕੇ। ਚਲੋ ਮੈਂ ਖੁਦ ਰਾਤ 11:30, 11 ਕੁ ਵਜੇ ਹੋਏ ਸੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਸੁਣਾਓ ਭਲਾ ਉੱਥੇ ਜਾ ਕੇ ਕੀ ਹੁੰਦਾ, ਵੇਖੀਏ ਭਲਾ ਵੀ ਕਿੰਨਾ। ਉਹ ਲਾਇਆ ਸੀ, ਉਹਦੇ ਵਿੱਚ ਥੋੜਾ ਜਿਹਾ ਟਾਈਮ ਮਿਲਿਆ, ਜਿੰਨਾ 15-15 20-20 ਮਿੰਟ ਹੀ ਮਿਲ ਰਹੇ ਸੀ। ਤੇ ਜਦੋਂ ਉਹਨੂੰ ਟਾਈਮ ਮਿਲਿਆ, ਉਹਨੇ ਜਾ ਕੇ ਜਦੋਂ ਗਾਣਾ ਸ਼ੁਰੂ ਕੀਤਾ, ਕਿਉਂਕਿ ਦੁੱਖ ਇਸ ਗੱਲ ਦਾ ਲੱਗਦਾ ਕਿ ਮੈਂ ਆਪਣੀ ਗੱਲ ਜੇ ਕਰਾਂ ਨਾ, ਤੇ ਪਿੱਛੇ ਜੇ ਜਿਵੇਂ ਹੁਣ ਇਹਨਾਂ ਦਾ ਇੱਕ ਗਾਣਾ ਆਇਆ ਜ਼ਮੀਰ ਤੇ, ਤੇ ਮੈਨੂੰ ਇਦਾਂ ਲੱਗਦਾ ਸੀ ਵੀ ਇਹ ਬੰਦਾ ਬਦਲ ਰਿਹਾ ਥੋੜਾ ਥੋੜਾ। ਜਿਵੇਂ ਵਿਆਹ ਵੀ ਸਵੇਰੇ ਅੰਮ੍ਰਿਤ ਵੇਲੇ ਕਰਾਇਆ, ਦਾੜੀ ਰੱਖ ਲਈ, ਤੇ ਮਸਤਾਂ ਦੇ ਵੀ ਕਈ ਵਾਰੀ ਬੋਲਿਆ, ਮੈਂ ਕਿਹਾ ਵੀ ਹੁਣ ਤੱਕ ਤੇ ਮਸਤਾਂ ਦੇ ਗਾਉਂਦਾ ਰਿਹਾ, ਹੁਣ ਮਨ ਬਦਲ ਰਿਹਾ ਵੀ ਠੀਕ ਹੈ, ਚੰਗੀ ਗੱਲ ਨਹੀਂ ਹੁੰਦੀ, ਬੰਦੇ ਨੂੰ ਆਸ ਜੀ ਵੱਝਦੀ ਹੈ ਵੀ ਹੌਲੀ ਹੌਲੀ ਬੰਦਾ ਬਦਲ ਰਿਹਾ, ਬਦਲ ਰਿਹਾ, ਥੋੜਾ ਥੋੜਾ ਆਪਣੇ ਆਪ ਨੂੰ ਚੇਂਜ ਕਰ ਰਿਹਾ ਹੈ, ਹੌਲੀ ਹੌਲੀ ਸੁਧਾਰ ਹੋ ਰਿਹਾ। ਮੈਨੂੰ ਵੀ ਕਿਤੇ ਨਾ ਕਿਤੇ ਨਾ ਮੇਰੇ ਮਨ ਨੂੰ ਬੜੀ ਖੁਸ਼ੀ ਜੀ ਸੀ ਵੀ ਚੰਗਾ ਹੋ ਰਿਹਾ। ਪਰ ਉਹ ਹੋਇਆ ਕਿ ਜਦੋਂ ਉਹ ਪੜਿਆ ਨਾ ਵੀ ਇਹਨੇ ਉੱਥੇ ਜਾਣਾ, ਤੇ ਸੱਚੀ ਬਹੁਤ ਦੁੱਖ ਜਿਹਾ ਲੱਗਿਆ ਵੀ ਜੇ ਮੈਨੂੰ ਤੇ ਉਮੀਦ ਇਹ ਸੀ ਵੀ ਇਹਨੇ ਹੌਲੀ ਹੌਲੀ ਗੁਰਮੱਤ ਵਾਲੇ ਪਾਸੇ ਆ ਜਾਣਾ, ਹੌਲੀ ਹੌਲੀ ਗੁਰਮੱਤ ਦੀ ਗੱਲ ਕਰਨ ਲੱਗ ਜਾਣਾ, ਪਖੰਡੀਆਂ ਦੇ ਵਿਰੁੱਧ ਬੋਲਿਆ ਕਰੇਗਾ। ਉਹ ਫਿਰ ਜਦੋਂ ਇਹ ਲੱਗਿਆ ਤੇ ਬੜਾ ਮਨ ਨੂੰ ਧੱਕਾ ਜਿਹਾ ਲੱਗਿਆ ਵੀ ਯਾਰ ਇਦਾਂ ਨਹੀਂ ਸੀ ਹੋਣਾ ਚਾਹੀਦਾ। ਫਿਰ ਜਦੋਂ ਉੱਥੇ ਗਿਆ ਨਾ ਪਿਆਰਿਓ, ਕਮਾਲ ਦੀ ਗੱਲ ਇਹ ਹੈ, ਸਾਡੇ ਤੋਂ ਦੋਗਲਾ ਕਿਰਦਾਰ ਪਛਾਣਿਆ ਨਹੀਂ ਜਾਂਦਾ। ਸਿੱਖ ਇੰਨੀ ਸੁਰਤ ਡਿਵੈਲਪ ਨਹੀਂ, ਸਾਡੀ ਮਾਈਂਡ ਇੰਨਾ ਤਿੱਖਾ ਨਹੀਂ ਕਿ ਵੇਖ ਸਕੀਏ ਕਿ ਯਾਰ ਉਹਨਾਂ ਨੇ ਪੈਸੇ ਬੁਕਿੰਗ ਕੀਤੀ ਹੋਏਗੀ। ਉਹ ਜਦੋਂ ਉਹਨਾਂ ਨੇ ਕਿਹਾ ਹੋਣਾ ਵੀ ਸਾਡੇ ਆ ਕੇ ਡੇਰੇ, ਇਹ ਥੋੜਾ ਵੀ ਉਹ ਅਣਜਾਣ ਬੰਦਾ ਨੂੰ ਪਤਾ ਨਹੀਂ ਵੀ ਸਰਸੇ ਵਾਲਾ ਕੌਣ ਹੈ, ਇਹਨੇ ਸਵਾਂਗ ਰਚਿਆ ਥੋੜਾ ਨੂੰ ਪਤਾ ਨਹੀਂ। ਉਹ ਇਸ ਕਰਕੇ ਥੋੜਾ ਵੀ ਮੈਂ ਉੱਥੇ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਂਗਾ। ਉਹ ਜਦੋਂ ਉੱਥੇ ਗਿਆ, ਉਹਨੇ ਮੈਂ ਵੀ ਨੋਟ ਕਰਦਾ ਸੀ, ਐਦਾਂ ਹੱਥ ਜੋੜ ਕੇ ਮਾੜਾ ਜਿਹਾ ਐਦਾਂ ਸਿਰ ਝੁਕਾ ਕੇ ਗਾਉਣਾ ਸ਼ੁਰੂ ਕਰਤਾ। ਉਹਨਾਂ ਨੇ ਫਿਰ ਖੁਸ਼ ਸਾਰਿਆਂ ਨੂੰ ਕਰਨਾ ਹੁੰਦਾ, ਬੋਲ ਫਕੀਰਾ ਅੱਲਾ ਹੀ ਅੱਲਾ ਰਾਧੇ ਸ਼ਾਮ, ਵਿੱਚ ਹੀ ਵਾਹਿਗੁਰੂ ਵਾਹਿਗੁਰੂ। ਉਹ ਜਿਹੜੇ ਉਹਦੇ ਪੱਕੇ ਚੇਲੇ ਨੇ ਉਹਨਾਂ ਨੂੰ ਤੇ ਫਿਰ ਅੱਗ ਲੱਗਦੀ ਹੈ ਨਾ। ਉਹ ਕਹਿੰਦੇ ਵੀ ਇੱਥੇ ਆਇਆ ਸਾਡੇ ਬਾਬੇ ਦੇ ਹੁਣ ਗੁਣ ਗਾਏ ਤੇ ਗੁਣ ਗਾਉਣ ਲਈ ਸੱਦਿਆ, ਇਹ ਨਾਲੇ ਸਿੱਖਾਂ ਨੂੰ ਵੀ ਖੁਸ਼ ਰੱਖ ਰਿਹਾ, ਨਾਲੇ ਸਾਨੂੰ ਵੀ, ਆ ਵੀ ਗਿਆ, ਨਾਲੇ ਉਧਰਲਾ ਵੀ ਨਾ ਰੁੱਸੇ, ਨਾਲੇ ਉਹ ਸਾਰਿਆਂ ਦੀ ਭਾਬੀ ਵੀ ਸਾਰਿਆਂ ਨੂੰ ਖੁਸ਼ ਰੱਖਣਾ, ਵੀ ਇੱਧਰਲੇ ਵੀ ਖੁਸ਼ ਨਾ ਇੱਧਰ। ਉਹ ਚੱਲਿਆ ਤੇ ਗਿਆ, ਮੈਂ ਨੋਟ ਕਰਦਾ ਸੀ ਉਹਦੇ ਦਿਮਾਗ 'ਚ ਇੱਦਾਂ ਜੇ ਚੱਲੀ ਜਾਂਦਾ ਸੀ ਵੀ ਬਹੁਤਾ ਵੀ ਨਹੀਂ ਇਹਦੇ ਗੁਣ ਗਾਉਣੇ, ਵੀ ਕਿਤੇ ਸਿੱਖ ਹੀ ਨਾਰਾਜ਼ ਹੋ ਜਾਣ ਮੇਰੇ ਨਾਲ, ਵੀ ਦੋਗਲੇ ਜੇ ਬਣ ਕੇ ਚੱਲੀ ਜਾਂਦੇ। ਜਦੋਂ ਉੱਥੇ ਉਹਨੇ ਗਾਇਆ ਨਾ ਤੇ ਜਾ ਕੇ ਵੀ ਉਦਾਂ ਨੱਚਣਾ ਚਾਹੀਦਾ, ਸਾਹਮਣੇ ਹੋਵੇ ਯਾਰ ਤੇ ਨੱਚਣਾ ਐਦਾਂ ਜਿੱਦਾਂ ਗਾਉਂਦਾ ਹੁੰਦਾ। ਤੇ ਉਹ ਫਿਰ ਜਦੋਂ ਗਾ ਰਿਹਾ ਤੇ ਉਹ ਸਮਝ ਗਏ ਅਗਲੇ ਵੀ ਗੱਲ ਦੋਗਲੀ ਕਰਦੇ, ਸਾਥੋਂ ਨਹੀਂ ਸਮਝ ਗਏ, ਉਹ ਸਮਝ ਗਏ। ਉਹਨਾਂ ਨੂੰ ਦੋਗਲੇ ਪਸੰਦ ਨਹੀਂ ਵੀ ਸਾਡੇ ਬਾਬੇ ਕੋਲ ਆਇਆ ਤੇ ਸਾਡੀ ਗੱਲ ਕਰ। ਸਾਡੇ ਵਾਲੇ ਸਿੱਖਾਂ ਦੇ ਸਮਝ ਹੀ ਨਹੀਂ ਪੈਂਦੀ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਵਾਲਿਆਂ ਦੇ ਨਹੀਂ ਦਿਮਾਗ 'ਚ ਵੜਦੀ ਵੀ ਗੱਲ ਕਿੱਥੇ ਹੈ, ਅਗਲੇ ਨਹੀਂ ਪ੍ਰਵਾਨ ਕਰਦੇ। ਉਹ ਜਦੋਂ ਕਹਿ ਰਿਹਾ ਨਾ ਵੀ ਵਾਹਿਗੁਰੂ ਵਾਹਿਗੁਰੂ ਬੋਲ ਕਦੇ ਨਾ ਡੋਲ, ਵਿੱਚ ਹੀ ਉਹ ਕਹਿੰਦਾ ਵੀ ਰਾਧੇ ਰਾਧੇ, ਵਿੱਚ ਹੀ ਅੱਲਾ ਅੱਲਾ, ਸਾਰਿਆਂ ਨੂੰ ਖੁਸ਼ ਕਰ ਰਹੇ ਆਪਾਂ, ਸਾਰਿਆਂ ਨੂੰ ਸਾਰਾ ਸਿਸਟਮ ਵਿੱਚ ਹੀ ਲੈ ਕੇ ਚੱਲੀਏ। ਵਿੱਚ ਹੀ ਫਿਰ ਉਹਨਾਂ ਦਾ ਜਿਹੜਾ ਸੈਕਟਰੀ ਸੀ ਨਾ, ਉਹਨੇ ਸਮਾਪਤੀ ਨਹੀਂ ਕਰਨ ਦਿੱਤੀ। ਸਾਡੇ ਵਾਲੇ ਤੇ ਸਿਰ ਤੇ ਚੱਕ ਲੈਂਦੇ ਨੇ ਨਾ, ਪਰ ਅਗਲਿਆਂ ਨੇ ਸਮਾਪਤੀ ਨਹੀਂ ਕਰਨ ਦਿੱਤੀ। ਉਹ ਵਿੱਚੇ ਹੀ ਮਾਈਕ ਬੰਦ ਕਰਤਾ, ਬਸ ਜੀ ਬਸ, ਮਾਰੋ ਲਓ ਜੀ, ਧੰਨਵਾਦ ਕਰੋ, ਤਾੜੀਆਂ ਮਾਰੋ, ਚਲੋ ਜੀ ਚਲੋ, ਵੀ ਜਾ ਬਸ ਆਪਣੇ ਘਰ ਨੂੰ। ਮੈਂ ਸੋਚਦਾ ਸੀ, ਮੈਂ ਕਿਹਾ ਤੋਰੀ ਫੁਲਕਾ ਜਦੋਂ ਗੱਡੀ 'ਚ ਬਹਿ ਕੇ ਮੁੜਿਆ ਆਉਂਦਾ ਹੋਣਾ, ਕਹਿੰਦਾ ਹੋਣਾ ਵੀ ਲੈ ਯਾਰ ਨਾਲੇ ਉਧਰੋਂ ਵੀ ਆਏ, ਨਾਲੇ ਇੱਧਰਲਿਆਂ ਨੇ ਵੀ ਮੂੰਹ ਨਹੀਂ ਲਾਇਆ। ਤੇ ਸਾਡੇ ਵਾਲੇ ਜਿਹੜੇ ਭੋਲੇ ਸਿੱਖ ਆ ਨਾ, ਇੰਨਾ ਦਿਮਾਗ ਤੇ ਹੁਣ ਸੋਚਣਾ ਤੇ ਹਰ ਚੀਜ਼ ਨੂੰ ਪੈਣਾ। ਸਾਡੇ ਵਾਲਿਆਂ ਨੇ ਲਓ ਜੀ ਜਿਹੜਾ ਕੰਮ ਕਿਸੇ ਤੋਂ ਨਹੀਂ ਹੋਇਆ ਉਹਨੇ ਸਰਸੇ ਵਾਲੇ ਦੇ ਦਰਬਾਰ 'ਚ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਤਾ। ਲੈ ਦੱਸੋ ਕਾਹਦਾ, ਕਦੋਂ ਸਾਡਾ ਦਿਮਾਗ ਕੰਮ ਕਰਨ ਲੱਗੇਗਾ, ਕਦੋਂ ਇਹਨਾਂ ਗੱਲਾਂ ਨੂੰ ਅਸੀਂ ਸਮਝਣ ਲੱਗਾਂਗੇ? ਮੈਂ ਕਹਿੰਦਾ ਅੱਜ ਉਹ ਗਾਇਕ ਵੀਰ ਬਣੇ ਸਾਡਾ, ਗੁਰਮਤ ਦੀ ਗੱਲ ਸ਼ੁਰੂ ਕਰ ਦਵੇ, ਵਾਅਦਾ ਕਰੇ ਵੀ ਇਹੋ ਜਿਹੇ ਪਖੰਡੀਆਂ ਦੇ ਡੇਰੇ ਤੇ ਗਾਉਣ ਨਹੀਂ ਜਾਵਾਂਗਾ, ਮੈਨੂੰ ਦੁਨੀਆ 'ਚ ਜਿੱਥੇ ਮਰਜ਼ੀ ਕਵੇ ਮੈਂ ਉਹਨੂੰ ਸਰੂਪਾ ਦੇਣ ਨੂੰ, ਸਨਮਾਨਿਤ ਕਰਨ ਨੂੰ, ਉਹਦਾ ਹੱਥ ਜੋੜ ਕੇ ਜੀ ਆਇਆਂ ਕਹਿਣ ਨੂੰ ਤਿਆਰ।
ਸਤਿ ਸ੍ਰੀ ਅਕਾਲ।
ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਐ, ਕਈ ਨੌਜਵਾਨ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਣ ਲੱਗ ਜਾਂਦੇ ਐ। ਤੇ ਜਦੋਂ ਇਹੋ ਜਿਹੇ ਬੰਦਿਆਂ ਨੇ ਸਰਸੇ ਵਾਲੇ ਦੇ ਬੂਹੇ 'ਚ ਜਾ ਕੇ ਬਹਿਣਾ ਹੁੰਦਾ ਨਾ, ਤੇ ਫਿਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ 'ਚ ਆਉਂਦਾ ਵੀ ਚੰਗਾ ਹੀ ਹੋਣਾ ਜਿਹੜਾ ਇਹ ਵੀ ਉੱਥੇ ਜਾਂਦਾ। ਇਸੇ ਤਰ੍ਹਾਂ ਇਹ ਜਿਹੜੇ ਮਸਤਾਂ ਦੇ ਡੇਰਿਆਂ ਤੇ ਜਾਂਦੇ ਨੇ, ਚੰਗਾ ਹੀ ਹੋਣਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮਾੜੀ ਮੋਟੀ ਅੱਖ ਖੋਲ ਕੇ ਰੱਖੋ ਸਿੰਘੋ। ਜੇ ਕਹਿੰਦੇ ਹੋ ਨਾ ਵੀ ਵਾਹਿਗੁਰੂ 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 ਵਾਹਿਗੁਰੂ, ਤੇ ਕਈ ਵਾਰੀ ਸਰਸੇ ਵਾਲਾ ਆਪ ਵੀ ਕਰਨ ਲੱਗ ਜਾਂਦਾ। ਬਿਆਸ ਵਾਲਿਆਂ ਦੇ ਗੁਰਬਾਣੀ ਦੇ ਅਰਥ ਕਰਦਾ ਹੁੰਦਾ ਕਈ ਵਾਰੀ ਸਰਸੇ ਵਾਲਾ, ਗੁਰਬਾਣੀ ਪੜ੍ਹਦਾ ਹੈ ਕਈ ਵਾਰੀ। ਬਿਆਸ ਵਾਲਿਆਂ ਦੇ ਡੇਰੇ ਤੇ ਕਥਾ ਕਰਦਾ ਬਾਬਾ ਬਿਆਸ ਵਾਲਾ ਗੁਰਬਾਣੀ ਦੀ। ਇੱਕ ਪਾਸੇ ਜਿਵੇਂ ਮੇਰੇ ਨਾਲ ਸਿੰਘ ਪੰਕਤੀਆਂ ਗਾਉਂਦਾ ਹੈ, ਇਦਾਂ ਹੀ ਪੰਕਤੀਆਂ ਗਾਉਂਦਾ ਹੈ, ਇਦਾਂ ਹੀ ਬਾਬਾ ਅਰਥ ਕਰਦਾ ਹੈ। ਉਦੋਂ ਫਿਰ ਤੁਸੀਂ ਕੀ ਕਹੋਗੇ ਵੀ ਉੱਥੇ ਤੇ ਗੁਰਬਾਣੀ ਵੀ ਪੜ੍ਹੀ ਜਾਂਦੀ ਹੈ, ਇਹੀ ਤੇ ਭੁਲੇਖਾ ਹੈ, ਇਹੀ ਚੀਜ਼ ਅਗਲੇ ਨੇ ਕੁੰਡੀ ਲਾ ਕੇ ਸਾਨੂੰ ਫਸਾਣਾ ਹੁੰਦਾ ਹੈ। ਹੁਣ ਕੁੰਡੀ ਜਦੋਂ ਗੰਡੋਆ ਗੰਡਾਵਾ ਲਾ ਕੇ ਅਗਲਾ ਸਿੱਟਦਾ ਮੱਛੀ ਨੂੰ, ਮੱਛੀ ਤੇ ਐਂ ਸੋਚਦੀ ਹੈ ਵੀ ਬਹੁਤਾ ਹੀ ਵਧੀਆ ਬੰਦਾ ਆਇਆ, ਇਦਾਂ ਹੀ ਸੋਚਦੀ ਨਾ ਵੀ ਕਿੰਨੀ ਖੁਰਾਕ ਦੇਣ ਲੱਗਿਆ। ਉਹ ਗੰਡੋਆ ਵੇਖ ਲੈਂਦੀ ਹੈ, ਖੁਰਾਕ ਖਾਣਾ ਵੇਖ ਲੈਂਦੀ ਹੈ, ਬੋਟੀ ਵੇਖ ਲੈਂਦੀ ਹੈ, ਪਰ ਪਿੱਛੇ ਲੱਗੀ ਹੋਈ ਕੁੰਡੀ ਨਹੀਂ ਵੇਖਦੀ। ਇਹ ਬਾਣੀ ਨੂੰ ਤੇ ਵਰਤਦੇ ਐ। ਕੁੰਡੀਆਂ ਵੇਖੋ, ਜਿਹੜੀਆਂ ਪਿੱਛੇ ਕੁੰਡੀਆਂ ਨੇ ਉਹ ਵੇਖੋ। ਤੇ ਮੈਂ ਫੇਰ ਵੀ ਬੇਨਤੀ ਕਰਾਂਗਾ, ਠੀਕ ਹੈ ਜੇ ਇਹੋ ਜਿਹਿਆਂ ਦੇ ਬੂਹਿਆਂ ਤੇ ਜਾਏ ਜਾਂ ਮੰਨ ਲਓ ਬੰਦਾ ਕਵੇ ਵੀ ਹਾਂ ਯਾਰ ਭੁੱਲ ਹੋ ਗਈ, ਜੇ ਕਵੇ ਮੈਂ ਤੇ ਉੱਥੇ ਵਾਹਿਗੁਰੂ ਵਾਹਿਗੁਰੂ ਕਰਨ ਗਿਆ ਸੀ, ਇਹ ਛੱਡੋ ਨਾ, ਉਹਨਾਂ ਦਾ ਬੰਦਾ ਨਹੀਂ ਕੋਈ ਬਦਲਣ ਵਾਲਾ, ਉਹਨਾਂ ਨੇ ਚੱਕ ਕੇ ਮਾਈਕ ਬੰਦ ਕਰ ਦੇਣੇ ਆ। ਇੱਥੇ ਆ ਕੇ ਗੁਰਬਾਣੀ ਗਾ, ਤੈਨੂੰ ਰੋਕ ਹੀ ਨਹੀਂ ਸਕਦਾ ਕੋਈ। ਜਿੱਥੇ ਮਰਜ਼ੀ ਗੁਰਬਾਣੀ ਸ਼ੁਰੂ ਕਰੋ। ਕਿਉਂ ਅਸੀਂ ਦਰ ਦਰ ਤੇ ਭਟਕਦੇ ਫਿਰਦੇ, ਕਿਹਨੂੰ ਖੁਸ਼ ਕਰਦੇ ਫਿਰਦੇ? ਗੁਰੂ ਨਾਨਕ ਦੀਆਂ ਗੱਲਾਂ ਕਰਦੇ ਕਰਦੇ ਮਿੰਟ 'ਚ ਹੀ ਉਧਰ ਨੂੰ ਤੁਰ ਪੈਂਦੇ। ਸੋ ਇਸ ਕਰਕੇ ਭਾਈ ਜ਼ਮੀਰ ਜਿਹੜੀ ਹੈ ਨਾ, ਜ਼ਮੀਰ ਆ ਸੁਣਿਓ ਸ਼ਬਦ ਸੁਣੀਏ ਆਪਾਂ, ਵੇਖਿਓ, ਸੋ ਜੀਵਿਆ ਜਿਨ ਮਨ ਵਸਿਆ ਜਿਉਂਦਾ ਕੌਣ ਹੈ?
ਸੋਏ।
ਜਿਹੜਾ ਰੱਬ ਨੂੰ ਯਾਦ ਰੱਖਦਾ ਹੈ, ਪਰਮਾਤਮਾ ਅੰਦਰ ਵਸਿਆ ਹੋਇਆ ਹੋਵੇ, ਉਹ ਹੈ ਜਿਉਂਦਾ। ਸੱਚ ਸੱਚ ਨੂੰ ਸਮਝੋ। ਸੋ ਜੀਵਿਆ ਜਿਨ ਮਨ ਵਸਿਆ ਸੋਇ। ਲੈ ਸੁਣੋ, ਨਾਨਕ ਅਵਰ ਨਾ ਸੁਣੋ।
ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।
ਜਿਹੜਾ ਪੱਤ ਗਵਾ ਕੇ ਖਾਂਦਾ ਹੈ, ਸੈਕਟਰੀ ਨੇ ਕਿਹਾ ਹੀ ਹੋਣਾ ਵੀ ਇੰਨੇ ਲੱਖ ਲੈਣਾ ਹੈ, ਆ ਜਾਂਗੇ ਗਾਣ ਲਈ।
ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।
ਜੇਤਾ ਕਿਛ ਖਾਏ।
ਲੋ ਅਗਲੀਆਂ ਪੰਕਤੀਆਂ ਸੁਣੋ।
ਰਾਜ ਰੰਗ ਮਾਲ ਰੰਗ, ਰੰਗ ਰਤਾ ਨਚੈ ਨੰਗ।
ਰਾਜ ਰੰਗ ਮਾਲ ਰੰਗ, ਰੰਗ ਰਤਾ ਨੱਚੈ ਨੰਗ।
ਵਾਹ।
ਆਪਣੀ ਜ਼ਮੀਰ ਦੀ ਆਵਾਜ਼ ਨਾ ਸੁਣ ਕੇ, ਸੱਚ ਨੂੰ ਇਗਨੋਰ ਕਰਕੇ ਜਿਹੜਾ ਬੰਦਾ ਜਿਉਂਦਾ ਹੈ, ਰਾਜ ਭਾਗ ਵੀ ਭਾਵੇਂ ਭੋਗਦਾ ਹੈ, ਉਹ ਰੰਗ ਤਮਾਸ਼ੇ ਸਾਰੇ ਕਹਿੰਦੇ ਨੰਗ ਬੰਦਾ ਲੱਗਦਾ ਹੀ ਹੈ ਵੀ ਬੜੇ ਨਜ਼ਾਰੇ ਲੈਂਦਾ। ਕਹਿੰਦੇ ਜ਼ਮੀਰ ਮਾਰੀ ਫਿਰਦਾ, ਇਹਦੇ ਪੱਲੇ ਤੇ ਕੱਖ ਵੀ ਨਹੀਂ, ਇਹਦੇ ਪੱਲੇ ਕੱਖ ਨਹੀਂ। ਗੁਰੂ ਸਾਹਿਬ ਕਹਿੰਦੇ ਇਹ ਤੇ ਨੰਗ ਬੰਦਾ ਹੈ, ਜਿੱਥੇ ਮਰਜ਼ੀ ਬੁਰਕੀ ਮਿਲੇਗੀ ਉਧਰ ਹੀ ਤੁਰ ਪਏਗਾ, ਜਿੱਥੇ ਮਰਜ਼ੀ ਬੁਰਕੀ ਮਿਲੇਗੀ ਉੱਥੇ ਹੀ ਤੁਰ ਪਏਗਾ, ਉੱਥੇ ਹੀ ਚਲਿਆ ਜਾਏ। ਅੱਗੇ ਵੀ ਵੇਖ ਲਓ ਪਿਆਰਿਓ, ਸੁਣੋ।
ਨਾਨਕ ਠਗਿਆ ਮੁਠਾ ਜਾਏ, ਵਿਣ ਨਾਵੇ ਪਤ ਗਿਆ ਗਵਾਏ।
ਬਸ ਸੱਚ ਨਾਲੋਂ ਟੁੱਟ ਕੇ ਠੱਗਿਆ ਗਿਆ, ਲੁੱਟਿਆ ਗਿਆ ਤੇ ਆਪਣੀ ਪੱਤ ਗਵਾ ਕੇ ਤੁਰ ਗਿਆ। ਤੇਰੇ ਨਾਏ ਰੱਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲੇ, ਹਾਰ ਕੇ ਚਲੇ ਜਾਂਦੇ।
ਜਿਣ ਗਏ ਸੇ ਠੱਗਣ ਵਾਲੇ।
ਇਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਨੌਜਵਾਨੋ, ਅਗਲੇ ਨੇ ਨਾ ਜਿਹੜੇ ਭਾਵੇਂ ਸਰਸੇ ਵਾਲੇ, ਬਿਆਸੇ ਵਾਲੇ, ਨੂਰ ਮਹਿਲੀ, ਇਹ ਸਾਰੇ ਬੜੇ ਕਲੀਅਰ ਨੇ। ਉਹ ਦੋਗਲਿਆਂ ਬੰਦਿਆਂ ਨੂੰ ਨੇੜੇ ਫਟਕਣ ਨਹੀਂ ਦਿੰਦੇ, ਆਪਣੇ ਵਿੱਚ ਵੜਨ ਨਹੀਂ ਦਿੰਦੇ। ਆਪਾਂ ਵੀ ਥੋੜੇ ਜਿਹੇ ਕਾਇਮ ਹੋ ਜਾਓ, ਥੋੜੇ ਜਿਹੇ ਕਾਇਮ ਹੋ ਜਾਓ ਸਿੰਘ, ਦੋਗਲਿਆਂ ਬੰਦਿਆਂ ਨੂੰ ਪਛਾਣਨ ਲੱਗ ਜਾਓ। ਇਹ ਨਾ ਹੋਵੇ ਅਗਲਾ ਉਹਨਾਂ ਨੂੰ ਬੁੱਧੂ ਨਹੀਂ ਬਣਾ ਸਕਿਆ, ਸਾਨੂੰ ਵੀ ਕੋਈ ਬੁੱਧੂ ਬਣਾ ਨਾ ਸਕੇ, ਬਣਾ ਨਾ ਸਕੇ ਬੁੱਧੂ। ਇੰਨੇ ਕੁ ਤੇਜ਼ ਹੋਵੋ, ਦਿਮਾਗ ਥੋੜਾ ਜਿਹਾ ਵਰਤੋ, ਇੰਨਾ ਕੁ ਆਪਣੇ ਆਪ ਨੂੰ ਕਾਇਮ ਕਰ ਲਓ। ਤੇ ਜੇ ਗੁਰਮਤ ਵਾਲੇ ਪਾਸੇ ਆਉਣਾ ਚਾਹੁੰਦੇ ਐ, ਫਿਰ ਭਾਵੇਂ ਸਾਡੇ ਤੋਂ ਪੈਰੀ ਹੱਥ ਲਵਾ ਲੈਣ, ਪੈਰੀ ਹੱਥ ਲਵਾ ਲੈਣ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਵਿੱਚ ਡਟ ਕੇ ਸਾਥ ਦੇਵਾਂਗੇ 100%, ਪਰ ਵਾਅਦਾ ਕਰਨ ਕਿਸੇ ਨੰਗ ਮਲੰਗ ਦੇ ਅੱਗੇ ਨੱਚਣਾ ਨਹੀਂ, ਗੁਰਬਾਣੀ ਤੋਂ ਬਿਨਾਂ ਕੁਛ ਗਾਉਣਾ ਨਹੀਂ, ਸੱਚ ਦੀ ਗੱਲ ਕਰਾਂਗੇ, ਪੈਰੀ ਹੱਥ ਲਵਾ ਲੈਣ, ਪੈਰੀ ਹੱਥ ਲਵਾ ਲੈਣ। ਤੇ ਜੇ ਇਹੋ ਜਿਹਿਆਂ ਦੇ ਕੋਲ ਜਾਣਾ ਫਿਰ ਆ ਮੈਨੂੰ 3-4 ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ, ਕਹਿੰਦੇ ਜੀ ਮਿਲਣ ਆਉਣਾ, ਮਿਲਣ ਆਉਣਾ, ਮਿਲਣ ਆਉਣਾ। ਮੈਂ ਜਦੋਂ ਰਾਤ ਵੇਖਿਆ, ਮੈਂ ਕਿਹਾ ਹੁਣ ਨਹੀਂ ਮਿਲਣਾ, ਹੁਣ ਨਹੀਂ ਮਿਲਣਾ, ਮੈਂ ਕੀ ਲੈਣਾ ਮਿਲ ਕੇ ਯਾਰ, ਮਿਲ ਲੈਂਦਾ ਆਸ ਜੀ ਸੀ ਵੀ ਬੰਦੇ ਬਦਲ ਰਹੇ, ਹੁਣ ਕੀ ਮਿਲਣਾ, ਉੱਥੇ ਹੀ ਜਾਓ ਯਾਰ, ਉੱਥੇ ਹੀ। ਉਹਨਾਂ ਨੇ ਕਹਿਣਾ ਉਧਰ ਨੂੰ ਜਾਓ, ਇੱਕ ਉਹਨਾਂ ਨੇ ਕਹਿਣਾ ਚੱਲ ਚੱਲ ਮਾਈਕ ਬੰਦ, ਅਸੀਂ ਕਹਿਣਾ ਚੱਲ ਫਿਰ ਅਸੀਂ ਕੀ ਕਰਾਉਣਾ ਭਾਈ, ਅਸੀਂ ਕੀ ਕਰਾਉਣਾ, ਗੁਰੂ ਦਾ ਬਣ ਸਾਡਾ, ਨਾਲੇ ਸਾਡੇ ਤੋਂ ਕੀ ਲੈਣਾ, ਸਾਡੇ ਵਰਗੇ ਗੁਰੂ ਦੇ ਬਣੋ ਗੁਰਬਾਣੀ ਨਾਲ।
ਮਜ਼ਹਬ ਦੇ ਨਾਂ ਤੇ ਲੁੱਟਣਾ ਸਭ ਤੋਂ ਆਸਾਨ ਹੈ ਤੇ ਢੋਂਗੀਆਂ ਦਾ ਇਹ ਸਭ ਤੋਂ ਵੱਡਾ ਹਥਿਆਰ ਹੈ, ਜਿਹੜੇ ਕਿ ਮਜ਼ਹਬ ਦੇ ਨਾਂ ਤੇ ਲੁੱਟਦੇ ਆ ਔਰ ਲੋਕ ਖੁਸ਼ੀ-ਖੁਸ਼ੀ ਲੁੱਟੇ ਜਾਂਦੇ ਆ। ਉਹ ਕਿੰਤੂ ਪਰੰਤੂ ਨਹੀਂ ਕਰਦੇ, ਬਲਕਿ ਕਹਿੰਦੇ ਆ ਜੋ ਬਾਬਾ ਜੀ ਨੇ ਕਹਿ ਤਾ ਸੋ ਕਹਿ ਤਾ, ਹੁਣ ਇੱਕ ਕਰਕੇ ਦਿਖਾਉਣਾ ਹੈ। ਔਰ ਉਹ ਇੰਨੇ ਜ਼ਿਆਦਾ ਇਹਦੇ ਵਾਸਤੇ ਹਥਿਆਰ ਇਸਤੇਮਾਲ ਕਰਦੇ ਆ ਕਿ ਜਿਹੜੇ ਆਮ ਸਿੱਧੇ ਸਾਦੇ ਲੋਕ ਹੈ ਉਹਨਾਂ ਦੀ ਅਕਲ ਦੇ ਵਿੱਚ ਉਹ ਚੀਜ਼ਾਂ ਨਹੀਂ ਆ ਸਕਦੀਆਂ ਕਿ ਇਹਨਾਂ ਦੇ ਜਾਲ ਹੈ ਇੱਕ ਵਿਛਾਏ ਹੋਏ। ਉਹ ਸਮਝਦੇ ਆ ਇਹ ਚੀਜ਼ਾਂ ਨੈਚੁਰਲ ਹੋ ਰਹੀਆਂ, ਜਿਸ ਤਰ੍ਹਾਂ ਸਾਨੂੰ ਪਸੰਦ ਹੈ ਇਸੇ ਤਰ੍ਹਾਂ ਜਿਹੜੇ ਮਸ਼ਹੂਰ ਲੋਕ ਇਸ ਤਰ੍ਹਾਂ ਹੀ ਜਾਂਦੇ ਆ, ਦਰਗਾਹ ਤੇ ਜਾਂਦੇ ਆ, ਕਿਸੇ ਦੇ ਡੇਰਿਆਂ ਤੇ ਜਾਂਦੇ ਹੈਗੇ ਆ, ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਜਾਂਦੀਆਂ ਹੈਗੀਆਂ। ਉਹਦਾ ਅਸਲ 'ਚ ਮਕਸਦ ਪਿੱਛੇ ਇਹ ਹੁੰਦਾ ਕਿ ਜਿਹੜੇ ਇਹਨਾਂ ਦੇ ਫਾਲੋਅਰ ਹੈ, ਜਿਹੜੇ ਇਹਨਾਂ ਨੂੰ ਮੰਨਣੇ ਵਾਲੇ ਹੈ, ਇਹ ਵੀ ਸਾਡੇ ਪਿੱਛੇ ਲੱਗ ਜਾਣ, ਕਿਉਂਕਿ ਜਦੋਂ ਇਹ ਇਹਨਾਂ ਨੇ ਹੀਰੋ ਇਹਨਾਂ ਦਾ ਜਿਹੜਾ ਵਾ ਜਿਹਨੂੰ ਇਹ ਬਹੁਤ ਪਸੰਦ ਕਰਦੇ ਹੈ, ਜਦੋਂ ਇਹ ਦੇਖਣਗੇ ਕਿ ਇਹ ਅਗਰ ਇੱਥੇ ਜਾ ਰਿਹਾ ਹੈ ਇਹ ਤੇ ਫਿਰ ਅਸੀਂ ਕਿਉਂ ਨਹੀਂ ਜਾ ਸਕਦੇ, ਅਸੀਂ ਕਿਉਂ ਨਹੀਂ ਬੁੱਧੀ ਇਸਤੇਮਾਲ ਕਰਦੇ, ਫਿਰ ਅਸੀਂ ਐਵੇਂ ਹੀ ਦੂਸਰਿਆਂ ਦੀਆਂ ਗੱਲਾਂ 'ਚ ਆਉਂਦੇ ਹੀ ਹੈਗੇ ਹਾਂ। ਯਕੀਨਨ ਇਹ ਐਡਾ ਵੱਡਾ ਬੰਦਾ ਅਗਰ ਉੱਥੇ ਜਾ ਰਿਹਾ ਹੈ, ਤੈਨੂੰ ਕੁਛ ਚੀਜ਼ ਨਜ਼ਰ ਆਈ ਤੇ ਉੱਥੇ ਜਾ ਰਿਹਾ, ਇਹਨੇ ਕੋਈ ਕਰਾਮਾਤ ਵੇਖੀ ਤੇ ਉੱਥੇ ਜਾ ਰਿਹਾ ਹੈ ਨਾ। ਤੇ ਗਰੇਵਾਲ ਵੀ ਇਸੇ ਤਰ੍ਹਾਂ ਉੱਥੇ ਗਏ Ramrahim ਦੇ ਡੇਰੇ ਦੇ ਉੱਤੇ, ਉੱਥੇ ਜਾ ਕੇ ਉਹਨਾਂ ਨੇ ਮੱਥਾ ਟੇਕਿਆ ਔਰ ਗੁਰੂ ਤੱਕ ਦੇ ਸ਼ਬਦ ਇਸਤੇਮਾਲ ਕੀਤੇ। ਤੇ ਬਾਬਾ ਰਣਜੀਤ ਢੱਡਰੀਆਂ ਵਾਲੇ ਨੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਨੂੰ ਐਕਸਪੋਜ਼ ਕਰਦਿਆਂ ਹੋਇਆਂ ਕਿਹਾ ਕਿ ਜਿਹੜਾ ਦੋ ਕਸ਼ਤੀਆਂ ਦਾ ਸਵਾਰ ਹੁੰਦਾ ਵਾ ਉਹ ਹਮੇਸ਼ਾ ਜਿਹੜਾ ਵਾ ਉਹ ਡੁੱਬ ਜਾਂਦਾ ਹੈਗਾ ਵਾ, ਕਿਉਂਕਿ ਉਹ ਇੱਕ ਪਾਸੇ ਤੇ ਜਿਹੜੇ ਗਰੇਵਾਲ ਹੈ ਉਹ ਇਹ ਕਹਿੰਦੇ ਆ ਕਿ ਮੈਂ ਗੁਰੂ ਦਾ ਸੱਚਾ ਸਿੰਘ ਹਾਂ, ਉਹਨੇ ਬਾਣਾ ਪਾਇਆ, ਉਹਨੇ ਦਾੜਾ ਰੱਖਿਆ ਹੈ, ਉਹ ਗੁਰੂ ਦੇ ਸ਼ਬਦ ਇਸਤੇਮਾਲ ਕਰਦਾ ਹੈ, ਤੇ ਦੂਸਰੇ ਪਾਸੇ ਉਹ Ramrahim ਨੂੰ ਵੀ ਗੁਰੂ ਕਹਿ ਰਿਹਾ ਹੈਗਾ ਵੈ। ਇਹਦੇ ਜਿਹੜੇ ਕੌਲੋ ਫੇਲ ਚ ਤਜ਼ਾਦ ਹੈਗਾ ਵੈ, ਇਹ ਦੋ ਕਸ਼ਤੀਆਂ ਦਾ ਸਵਾਰ ਹੈਗਾ ਵੈ, ਤੇ ਜਿਹੜੇ ਇਸ ਤਰ੍ਹਾਂ ਦੇ ਦੋ ਕਸ਼ਤੀਆਂ ਦੇ ਸਵਾਰ ਹੈ ਉਹ ਕਦੀ ਵੀ ਕਾਮਯਾਬ ਨਹੀਂ ਹੁੰਦੇ ਹੈ। ਔਰ ਦੂਸਰੇ ਜਿਹੜੇ ਇਸ ਤਰ੍ਹਾਂ ਦੇ ਪਖੰਡੀ ਬਾਬਿਆਂ ਦੇ ਪਿੱਛੇ ਲੱਗਦੇ ਹੈਗੇ ਵੈ ਉਹ ਵੀ ਨਾਕਾਮ ਹੀ ਹੁੰਦੇ ਆ ਜ਼ਿੰਦਗੀ ਦੇ ਵਿੱਚ, ਜਿਹੜੇ ਅਸਲ ਚੀਜ਼ ਨਹੀਂ ਸੁਣਦੇ, ਅਸਲ ਗੱਲ ਨਹੀਂ ਸੁਣਦੇ, ਨਾ ਆਪਣੇ ਆਪ ਤੌਰ ਤੇ ਤਹਿਕੀਕ ਕਰਦੇ ਹੈ ਕਿ ਵਾਕਈ ਜਿਹੜਾ ਅਗਲਾ ਬੰਦਾ ਉਹਦੇ 'ਚ ਇੰਨੀ ਕਾਬਲੀਅਤ ਹੈ ਕਿ ਉਹਨੂੰ ਗੁਰੂ ਮੰਨਿਆ ਜਾਵੇ, ਉਹਨੂੰ ਪੀਰ ਮੰਨਿਆ ਜਾਵੇ, ਉਹਨੂੰ ਮੁਰਸ਼ਿਦ ਬਣਾਇਆ ਜਾਵੇ, ਉਹਦੀ ਪੈਰਵੀ ਕੀਤੀ ਜਾਵੇ, ਕਿ ਉਹਦੇ 'ਚ ਇੰਨੀ ਕਾਬਲੀਅਤ ਹੈ, ਉਹਦੇ ਕੋਲ ਇੰਨਾ ਗਿਆਨ ਹੈ, ਉਹਦੇ ਕੋਲ ਇੰਨਾ ਨੌਲੇਜ ਹੈ ਕਿ ਉਹ ਸਾਨੂੰ ਸਵਾਲਾਂ ਦੇ ਜਵਾਬ ਦੇ ਸਕੇ, ਸਾਡਾ ਜਿਹੜਾ ਮਨ ਹੈ ਉਹਨੂੰ ਮੁਤਮਈਨ ਕਰ ਸਕੇ, ਸ਼ਾਂਤ ਕਰ ਸਕੇ, ਸਾਨੂੰ ਪਰੇਸ਼ਾਨੀਆਂ ਚੋਂ ਕੱਢ ਸਕੇ, ਸਾਡੇ ਲਈ ਇੱਕ ਰੋਸ਼ਨੀ ਦਾ ਜ਼ਰੀਆ ਬਣ ਸਕੇ। ਉਹ ਇਹ ਚੀਜ਼ਾਂ ਤੇ ਗੌਰ ਨਹੀਂ ਕਰਦੇ ਹੈਗੇ।
ਔਰ ਬਾਬਾ ਰਣਜੀਤ Dhadriawala ਇਸੇ ਵਜ੍ਹਾ ਤੋਂ ਨੌਜਵਾਨ ਨਸਲ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ, ਕਿਉਂਕਿ ਉਹ ਜਿਹੜੇ ਇੰਜ ਦੇ ਢੋਂਗੀ ਆ ਨਾ, ਉਹਨਾਂ ਨੂੰ Exposed ਕਰਦੇ ਹੈਗੇ। ਵੀਰੋ, ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ ਔਰ ਤੁਹਾਡਾ ਕੀ ਖਿਆਲ ਸੀਗਾ ਬਾਬਾ ਰਣਜੀਤ Dhadriawala ਦੇ ਜਿਹੜੇ ਗੱਲਾਂ ਕੀਤੀਆਂ, ਜਿਹੜੇ ਉਹਨਾਂ ਨੇ ਸਬੂਤ ਪੇਸ਼ ਕੀਤੇ ਨੇ, ਜਿਸ ਆਧਾਰਾਂ ਤੇ ਉਹਨਾਂ ਨੇ ਗੱਲਾਂ ਕੀਤੀਆਂ, ਤੁਹਾਡਾ ਉਸ ਦੇ ਬਾਰੇ ਕੀ ਖਿਆਲ ਹੈ? ਤੁਸੀਂ ਕੀ ਰਾਏ ਰੱਖਦੇ ਹੋ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।